ਜਿਵੇਂ ਜਿਵੇਂ ਪੰਜਾਬ ਵਿੱਚ ਲੋਕ ਸਭਾ ਚੋਣਾਂ ਦੀ ਤਰੀਕ ਨੇੜੇ ਆ ਰਹੀ ਹੈ, ਤਿਵੇਂ ਤਿਵੇਂ ਪੰਜਾਬ ਦੇ ਸਿਆਸੀ ਲੀਡਰਾਂ ਦੀ ਜ਼ੁਬਾਨ ਕੌੜੀ ਹੁੰਦੀ ਜਾ ਰਹੀ ਹੈ ਅਤੇ ਇੱਕ ਦੂਜੇ ਦੇ ਖਿਲਾਫ ਬੋਲਣ ਵੇਲੇ ਸਾਰੀਆਂ ਹੱਦਾਂ ਪਾਰ ਕਰਦੇ ਦਿਖਾਈ ਦੇ ਰਹੇ ਨੇ। ਅੱਜ ਗੱਲ ਕਰਦੇ ਹਾਂ ਸੁਖਬੀਰ ਸਿੰਘ ਬਾਦਲ ਅਤੇ ਕਾਂਗਰਸ ਦੇ ਮੰਤਰੀ ਸੁਖਜਿੰਦਰ ਸਿੰਘ ਰੰਧਾਵਾ ਦੀ, ਜੋ ਇੱਕ ਦੂਜੇ ਦੇ ਦਿਮਾਗ ਖਰਾਬ ਹੋਣ ਦੀਆਂ ਗੱਲਾਂ ਕਰ ਰਹੇ ਨੇ। ਪਹਿਲਾਂ ਸੁੱਖੀ ਰੰਧਾਵਾ ਦਾ ਬਿਆਨ ਸੁਣ ਲੈਂਦੇ ਹਾਂ ਕਿ ਸੁਖਬੀਰ ਦੀ ਦਿਮਾਗੀ ਹਾਲਤ ਕਿਹੋ ਜਿਹੀ ਹੈ।
ਜਿਹੜਾ ਬੰਦਾ ਸ੍ਰੀ ਸਾਹਿਬ ਨਹੀਂ ਸਾਂਭ ਸਕਦਾ, ਉਹ ਅਕਾਲੀ ਦਲ ਸਾਂਭ ਲੂ, ਉਹ ਪੰਜਾਬ ਸਾਂਭ ਲੂ? ਜਿਹੜੇ ਗੁਰੂ ਦਾ ਦਿੱਤਾ ਜਿਹੜਾ ਸਾਡੇ ਕਕਾਰ ਨੂੰ, ਉਹਨਾਂ ਚੋਂ ਅਸੀਂ ਉਹਨੂੰ ਸੁੱਟਦੇ ਫਿਰਦੇ ਹਾਂ ਤੇ ਉਹਦੀ ਚੁਣੌਤੀ ਜਿਹੜੀ ਹੈ, ਮੇਰਾ ਖਿਆਲ ਉਹ ਦਿਮਾਗੀ ਤਵਾਜ਼ਨ ਉਹਦਾ ਥੋੜ੍ਹਾ ਜਿਹਾ ਹਿੱਲ ਗਿਆ ਕਿ ਜਿਹੜੇ ਗੁਰੂ ਦੇ ਨਾਲ ਜਿਨ੍ਹਾਂ ਨੇ ਗੁਰੂ ਨੂੰ ਧੋਖਾ ਦਿੱਤਾ, ਬਰਗਾੜੀ ਵਰਗੇ ਕਾਂਡ ਕਰਾਤੇ, ਬਹਿਬਲ ਕਲਾਂ ਵਰਗੇ ਕਰਾ ਦਿੱਤੇ, ਤੇ ਅੰਦਰੋਂ ਲਾਹਨਤਾਂ ਤੇ ਪੈਂਦੀਆਂ ਹੀ ਨੇ।
ਸੁੱਖੀ ਰੰਧਾਵਾ ਦੇ ਇਹ ਬੋਲ ਸੁਖਬੀਰ ਬਾਦਲ ਦੇ ਦਿਮਾਗੀ ਤਵਾਜ਼ਨ ਵਿਗੜੇ ਹੋਣ ਦੀ ਗਵਾਹੀ ਦੇ ਰਹੇ ਨੇ, ਪਰ ਘੱਟ ਸੁਖਬੀਰ ਸਿੰਘ ਬਾਦਲ ਵੀ ਨਹੀਂ। ਉਹਨਾਂ ਤੋਂ ਵੀ ਸੁਣੋ ਸੁੱਖੀ ਰੰਧਾਵਾ ਦੀ ਦਿਮਾਗੀ ਹਾਲਤ ਬਾਰੇ।
ਸੁੱਖੀ ਰੰਧਾਵਾ ਸਾਰੇ ਡਰਾਮੇ ਕਰੀ ਜਾਂਦਾ ਹੈ। ਮੈਂ ਉਹਦੇ ਪਰ ਕੀ ਕਰਾਂ? ਉਹ ਮੈਂਟਲ ਹੋਇਆ ਫਿਰਦਾ, ਉਹ ਮੈਂਟਲ ਹੋਇਆ ਫਿਰਦਾ।